ਇੱਕ ਪਾਸੇ ਜਿੱਥੇ ਕਿਸਾਨ ਅੰਦੋਲਨ ਲਗਾਤਾਰ ਜਾਰੀ ਹੈ, ਉੱਥੇ ਹੀ ਆਮ ਲੋਕਾਂ ਤੇ ਕਿਸਾਨਾਂ ਵੱਲੋਂ ਰਿਲਾਇੰਸ ਦੇ ਸਮਾਨ ਦਾ ਵੀ ਬਾਈਕਾਟ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਲੁਧਿਆਣਾ ਦੇ ਟਿੱਬਾ ਰੋਡ ਤੇ ਸਥਾਨਕ ਲੋਕਾਂ ਵੱਲੋਂ ਇੱਕ ਘਰ ਵਿੱਚ ਲੱਗਾ ਜੀਓ ਦਾ ਟਾਵਰ ਉਤਰਵਾ ਦਿੱਤਾ ਗਿਆ ਹੈ। ਸਥਾਨਕ ਲੋਕਾਂ ਨੇ ਕਿਹਾ ਹੈ ਕਿ ਉਹ ਇਸ ਦਾ ਕਾਫੀ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਸਨ, ਪਰ ਵਾਰ-ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਜਦੋਂ ਕੋਈ ਕਾਰਵਾਈ ਨਾ ਕੀਤੀ ਤਾਂ ਅੱਜ ਸਥਾਨਕ ਲੋਕਾਂ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਮਿਲ ਕੇ ਖੁਦ ਹੀ ਟਾਵਰ ਉਤਰਵਾ ਦਿੱਤਾ।
ਸ਼ੇਰ ਸਿੰਘ ਸ਼ੀਨਾ ਮੇਰਾ ਨਾਂ ਜੀ, ਮੁਹੱਲਾ ਇਕਬਾਲ ਨਗਰ ਸਾਡਾ ਜੀ। ਸਾਡੇ ਇੱਥੇ ਮੁਹੱਲੇ 'ਚ ਨਾ ਜੀਓ ਦਾ ਟਾਵਰ ਲਗਾਇਆ ਗਿਆ ਸੀ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ, ਤੇ ਜੀਓ ਦਾ ਤੁਸੀਂ ਦੇਖ ਰਹੇ ਹੋ ਵੀ ਹਰ ਪਾਸੇ ਵਿਰੋਧ ਹੋ ਰਿਹਾ, ਕਿਸਾਨ ਭਾਈਚਾਰਾ ਤੇ ਮਜ਼ਦੂਰ ਭਾਈਚਾਰਾ ਇਹਦਾ ਵਿਰੋਧ ਕਰ ਰਿਹਾ। ਅਸੀਂ ਇਹਨਾਂ ਨੂੰ ਕ- ਟਿੱਬਾ ਥਾਣੇ ਕੰਪਲੇਂਟ ਦਿੱਤੀ ਸੀ ਵੀ ਸਾਡੇ ਏਰੀਏ 'ਚ ਜੀਓ ਦਾ ਟਾਵਰ ਨਾ ਲੱਗਿਆ ਜਾਵੇ, ਲਗਾਇਆ ਜਾਵੇ, ਤੇ ਕਿਉਂਕਿ ਇਸ ਦੇ ਵੈਸੇ ਵੀ ਬਹੁਤ ਜ਼ਿਆਦਾ ਨੁਕਸਾਨ ਨੇ। ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਕਰਕੇ ਅਸੀਂ ਇਹਨਾਂ ਨੂੰ ਮਨਾ ਕੀਤਾ ਸੀਗਾ, ਤੇ ਬਟ ਹੁਣ ਦੂਜੇ ਪਾਸੇ ਕਿਸਾਨ ਭਰਾ ਸਾਡੇ ਮਜ਼ਦੂਰ ਬੈਠੇ ਆ ਜਿਹੜੇ ਬਾਰਡਰ ਤੇ ਇਹਨਾਂ ਦਾ ਵਿਰੋਧ ਕਰ ਰਹੇ ਆ, ਤੇ ਅਸੀਂ ਘਰਾਂ 'ਚ ਬੈਠ ਕੇ ਨਹੀਂ ਇਹਨਾਂ ਦਾ ਬਾਈਕਾਟ ਕਰ ਸਕਦੇ। ਤੇ ਅਸੀਂ ਇਹਨਾਂ ਨੂੰ ਅ, ਟਿੱਬਾ ਥਾਣੇ ਕੰਪਲੇਂਟ ਕੀਤੀ ਵੀ ਇਹ ਜੀਓ ਦਾ ਟਾਵਰ ਉਤਰਾ- ਉਤਾਰ ਦਿੱਤਾ ਜਾਵੇ, ਤੇ ਫਿਰ ਬਟ ਇਹਨਾਂ ਨੇ ਕੋਈ ਉਹ ਨਹੀਂ ਕੀਤਾ, ਰਿਸਪੌਂਸ ਨਹੀਂ ਦਿੱਤਾ। ਡ- ਡੇਢ ਤੋਂ ਦੋ ਮਹੀਨੇ ਅਸੀਂ ਤਿੰਨ ਚਾਰ ਵਾਰ ਥਾਣੇ ਗਏ ਆ। ਉਸ ਤੋਂ ਬਾਅਦ ਕੱਲ੍ਹ ਸਾਰੇ ਮਹੱਲੇ ਨੇ ਇਕੱਠੇ ਹੋ ਕੇ ਭ- ਅਹ ਸਾਡੇ ਭਾਈਚਾਰਾ, ਸਾਰੇ ਕਿਸਾਨ ਭਾਈਚਾਰੇ ਦੇ ਮੈਂਬਰ ਸੀਗੇ, ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਇਹ ਟਾਵਰ ਉਤਾਰ ਦਿੱਤਾ। ਟਾਵਰ ਉਤਾਰਨ ਗਏ, ਉੱਥੇ ਮਹੱਲੇ ਜਿਹੜੇ ਓਨਰ ਸੀਗੇ, ਜਿਨ੍ਹਾਂ ਦੇ ਘਰੇ ਲੱਗਿਆ ਹੋਇਆ ਸੀ, ਉਹਨਾਂ ਨਾਲ ਗੱਲ ਕੀਤੀ ਵੀ ਇਹ ਅਸੀਂ ਵੀ ਤੁਸੀਂ ਇਹ ਟਾਵਰ ਉਤਾਰ ਦਿਓ। ਉਹ ਕਹਿੰਦੇ ਵੀ ਸਾਡਾ ਅਸੀਂ ਇਦਾਂ ਕੰਟਰੈਕਟ ਹੋਇਆ ਵਾ ਤੇ ਅਸੀਂ ਉਤਾਰ ਨਹੀਂ ਸਕਦੇ ਇਹਨੂੰ। ਤੇ ਕਹਿੰਦੇ ਤੁਸੀਂ ਆਓ ਸਾਡੇ ਨਾਲ, ਕਹਿੰਦੇ ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਵੀ ਕਿਸਾਨ ਭਰਾਵਾਂ ਦੇ ਹੱਕ 'ਚ ਆ, ਤੇ, ਤੇ ਕੋਈ ਗੱਲ ਨਹੀਂ, ਤੁਸੀਂ ਆਓ ਇਹਨੂੰ ਉਤਾਰ ਦਿਓ। ਤੇ ਫਿਰ ਅਸੀਂ ਸਾਰੇ ਮਹੱਲੇ ਨੇ ਇਕੱਠੇ ਹੋ ਕੇ ਅਸੀਂ ਟਾਵਰ ਉਤਾਰ ਦਿੱਤਾ ਜੀ।
ਤੇ ਕੰਪਨੀ ਨਾਲ ਕੋਈ ਗੱਲ ਹੋਈ?
ਨਹੀਂ, ਸਾ- ਹਾਲੇ ਤੱਕ ਸਾਡੀ ਕੋਈ ਗੱਲ ਨਹੀਂ ਹੋਈ, ਤੇ ਇਹਨਾਂ ਨਾਲ ਹੀ ਹੋਈ ਸੀਗੀ ਬਸ।
ਤਲਵਿੰਦਰ ਸਿੰਘ ਭੱਟੀ। ਤੇ ਅਸੀਂ ਦੋ ਮਹੀਨੇ ਪਹਿਲਾਂ ਇਹ ਟਾਵਰ ਲੱਗਾ ਸੀ। ਦੋ ਮਹੀਨੇ ਪਹਿਲਾਂ ਹੀ ਇਹਨਾਂ ਨੂੰ ਇਹ ਕਿਹਾ ਵੀ ਸੀ, ਰਿਕੁਐਸਟ ਕੀਤੀ ਸੀ ਤੇ ਘਰ ਵਾਲਿਆਂ ਨੇ, ਭਾਈ ਜੀਓ ਟਾਵਰ ਉਤਾਰ ਦਿਓ। ਉਹ ਕਹਿੰਦੇ ਉਤਾਰ ਦੇਵਾਂ, ਕੋਈ ਗੱਲ ਨਹੀਂ, ਅਸੀਂ ਮਹੱਲੇ ਦੇ ਨਾਲ ਆ। ਤੇ ਉਹ ਬਾਅਦ ਵਿੱਚ ਇਹ ਕੰਪਲੇਂਟ ਵੀ ਦਿੱਤੀ ਟਿੱਬਾ ਰੋਡ ਤੇ, ਪਰ ਉਹਨਾਂ ਸੁਣਵਾਈ ਨਹੀਂ ਕੀਤੀ ਬਾਅਦ ਵਿੱਚ। ਤੇ ਫਿਰ ਹੁਣ ਥੋੜ੍ਹੇ ਦਿਨ ਹੋਏ ਆਇਆ ਸਾਡੇ ਕੋਲ, ਆਏ ਸਾਰੇ ਜਣੇ ਇਕੱਠੇ ਹੋ ਕੇ, ਇਹਨਾਂ ਦੇ ਘਰ ਦੇ ਮੈਂਬਰ ਵੀ, ਭਾਈ ਸਾਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਆ ਤੇ ਅਸੀਂ ਜਿਹੜੇ ਕਿਸਾਨ ਭਾਈਚਾਰੇ ਦੇ ਨਾਲ ਆ ਤੇ ਅਸੀਂ ਰਹਿਣ ਨਹੀਂ ਦੇਣਾ, ਕਿ ਜੇ ਅਸੀਂ ਆਪ ਉਤਾਰਦੇ ਆ ਤੇ ਉਹਨਾਂ ਸਾਨੂੰ ਨਾ ਐਗਰੀਮੈਂਟ ਜੋ ਕੀਤਾ ਹੋਇਆ ਅਸੀਂ ਉਹ ਉਲਟ ਜਾਂਦੇ ਆ, ਸਾਡੇ ਕਾਰਵਾਈ ਹੋ ਸਕਦੀ ਆ, ਤੇ ਤੁਸੀਂ ਮਹੱਲੇ ਵਾਲੇ ਤਾਂ ਉਤਾਰ ਸਕਦੇ ਹੋ। ਤੇ ਸਾਰੇ ਮਹੱਲੇ ਇਕੱਠੇ ਹੋ ਗਏ, ਉੱਥੇ ਗਏ ਤਾਂ ਕਿਸਾਨ ਭਾਈਚਾਰਾ ਵੀ ਨਾਲ ਸੀ, ਕਿ ਅਸੀਂ ਸਾਡੇ ਸਾਡੇ ਮਹੱਲੇ ਤੋਂ ਸ਼ੁਰੂਆਤ ਜੀਓ ਦੀ ਹੋਈ ਆ, ਕਿਸਾਨ ਭਾਈਚਾਰੇ ਨਾਲ ਅਸੀਂ ਸਾਰੇ। ਤੇ ਪਹਿਲਾਂ ਪਹਿਲਾਂ ਅਸੀਂ ਕੀਤੀ ਆ ਤੇ ਜੀਓ ਤਾਂ ਮ- ਜੀ- ਜੀ- ਜੀਓ ਦਾ ਟਾਵਰ ਤਾਰੋ, ਤੇ ਕਿਸਾਨ ਭਾਈਚਾਰੇ ਨਾਲ ਹੀ ਕਿਸੇ ਅਸੀਂ ਸ- ਸਮਰਥਨ ਦਿੰਦੇ ਆ ਜੀ।
ਸਮਰਥਨ।
ਜੀਓ ਟਾਵਰ ਮਤਲਬ ਹੋਰ ਵੀ ਇਲਾਕੇ 'ਚ ਜਿਹੜੇ ਹੋਣਗੇ ਤੁਸੀਂ ਲਵਾ
ਅਸੀਂ ਸਾਰਿਆਂ ਨੂੰ ਅ, ਸਾਰੇ ਬੇਨਤੀ ਕਰਦੇ ਆ, ਜਿਹੜੇ ਜਿਹੜੇ ਮੁਹੱਲੇ 'ਚ ਵੀ ਜੀਓ ਟਾਵਰ ਲੱਗੇ ਹੋ ਆ, ਸਾਰੇ ਲਾਉਣ ਤੇ ਅਸੀਂ ਕਿਸਾਨ ਭਾਈਚਾਰੇ ਨੂੰ ਬੇਨਤੀ ਕਰਾਂਗੇ, ਸਾਡੇ ਨਾਲ ਚੱਲੇ, ਮੋਢੇ ਨਾਲ ਮੋਢੇ ਨਾਲ ਚੱਲਣਗੇ।
ਜਿਹੜਾ ਸਮਾਨ ਦੇ ਕੇ ਫਿਰ ਤੁਸੀਂ ਜਿਹੜਾ ਸਮਾਨ ਸੀਗਾ ਲੈ ਕੇ ਤੁਸੀਂ ਥਾਣੇ ਦੇ ਆਏ ਸੀਗੇ?